ਅਲੀ ਬਾਬਾ ਕਹਿੰਦਾ ਮੈਂ ਸਿੱਖਾਂ ਦਾ ਬਾਬਾ, ਜਿਵੇਂ ਤੁਹਾਡਾ ਸਰਸੇ ਵਾਲਾ ਸਾਧ ਬਾਬਾ, ਤੇ ਕਹਿੰਦਾ ਮੈਂ ਮਾਫੀ ਦਿੰਨਾ। ਓ ਤੂੰ ਮਾਫੀ ਦੇਣ ਵਾਲਾ ਹੁੰਨਾ ਕੌਣ ਆ? ਸੌਦਾ ਸਾਧ ਨਾਲ ਸਾਡਾ ਸੌਦਾ ਕਰਨ ਵਾਲੇ ਨੂੰ ਕੀ ਸਜ਼ਾ ਲਾਉਣੀ ਆ, ਇਹ ਅੱਜ ਫੈਸਲਾ ਕਰਨਾ। ਤੇ ਜੇ ਤੁਹਾਨੂੰ ਜਥੇਦਾਰ ਰਘਵੀਰ ਸਿੰਘ ਤੇ ਯਕੀਨ ਆ ਕਿ ਉਹਨੂੰ ਬਣਦੀ ਸਜ਼ਾ ਦੇਊਗਾ, ਕਿਉਂਕਿ ਜਥੇਦਾਰ ਰਘਵੀਰ ਸਿੰਘ ਕੋਈ ਫੂਲਾ ਸਿੰਘ ਨਹੀਂ ਹੈ, ਜਿਹੜੇ ਨੇ ਉਸ ਸਮੇਂ ਦੇ ਬਾਦਸ਼ਾਹ ਨੂੰ ਕਿਹਾ ਸੀ, ਕਹਿੰਦਾ ਓਏ ਕਾਣਿਆ ਕਿੱਧਰ ਝੋਟੇ ਤੇ ਚੜ੍ਹੀ ਜਾਨਾ, ਤੈਨੂੰ ਝੋਟੇ ਤੇ ਚੜ੍ਹਾਇਆ ਕਿਹਨੇ ਆ? ਤੇ ਬਾਦਸ਼ਾਹ ਨੇ ਹੱਥ ਬੰਨ੍ਹ ਕੇ ਕਹਿਤਾ ਸੀ, ਕਹਿੰਦਾ ਜੀ ਚੜ੍ਹਾਉਣ ਵਾਲੇ ਤੁਸੀਂ ਹੋ। ਲੋਕਾਂ ਦਾ ਬਾਦਸ਼ਾਹ ਸੀ ਤੇ ਲੋਕਾਂ ਨੇ ਬਣਾਇਆ ਸੀ, ਤੇ ਇਹਨਾਂ ਨੂੰ ਵੀ ਇਸ ਥਾਂ ਤੇ ਪਹੁੰਚਾਉਣ ਵਾਲੇ ਅਸੀਂ ਲੋਕ ਆ। ਤੇ ਜੇ ਤੁਹਾਨੂੰ ਇਹਦਾ ਗੁਨਾਹ ਮਾਫੀਯੋਗ ਲੱਗਦਾ ਤਾਂ ਪੋਸਟ ਪੂਰੀ ਨਾ ਦੇਖੋ, ਇੱਥੇ ਹੀ ਛੱਡ ਦਿਓ। ਤੇ ਜੇ ਇਹਨੂੰ ਸਜ਼ਾ ਦੇਣੀ ਬਣਦੀ ਆ ਤੇ ਜਿਹੜੀ ਸਜ਼ਾ ਤੁਸੀਂ ਚਾਹੁੰਦੇ ਹੋ ਕਮੈਂਟ ਬਾਕਸ 'ਚ ਲਿਖਿਓ ਵੀ, ਤੇ ਇਸ ਪੋਸਟ ਨੂੰ ਸ਼ੇਅਰ ਕਰਕੇ ਅੱਗੇ ਪੁੱਛਿਓ ਜ਼ਰੂਰ ਕਿ ਇਸ ਬੰਦੇ ਨੂੰ ਸਜ਼ਾ ਲਾਉਣੀ ਕੀ ਬਣਦੀ ਆ। ਜਾਣੇ ਅਣਜਾਣੇ 'ਚ ਹੋਈਆਂ ਭੁੱਲਾਂ ਕਹਿ ਕੇ ਨਹੀਂ ਸਰਦਾ, ਅਣਜਾਣੀਆਂ ਭੁੱਲਾਂ ਤੇਰੀਆਂ ਕੀਤੀਆਂ ਮਾਫ ਸੁਖਬੀਰ ਸਿਆਂ, ਪਰ ਜਿਹੜੀਆਂ ਜਾਣ ਬੁੱਝ ਕੇ ਕੀਤੀਆਂ ਪਹਿਲਾਂ ਉਹ ਲਿਖ ਕੇ ਪਹਿਲਾਂ ਦੱਸ ਕਿ ਕੀਤੀਆਂ ਕੀ ਨੇ। ਤੇ ਸਾਡੇ ਅਕਾਲ ਤਖਤ ਦੀ ਫਸੀਲ ਤੋਂ ਖੜ੍ਹ ਕੇ ਸਾਡੇ ਅਕਾਲ ਤਖਤ ਦਾ ਜਥੇਦਾਰ ਜੇ ਕਿਤੇ ਫੂਲਾ ਸਿੰਘ ਵਰਗਾ ਹੋਵੇ ਤੇ ਫਿਰ ਪੁੱਛੇ, ਕੀ ਕੀ ਪੁੱਛੇ ਵੀ ਤੇਰੀਆਂ ਜਾਣ ਬੁੱਝ ਕੇ ਕੀਤੀਆਂ ਗਲਤੀਆਂ ਆਹਾ ਆਹਾ ਨੇ, ਤੇ ਇਹਨਾਂ ਦਾ ਤੂੰ ਸਪਸ਼ਟੀਕਰਨ ਦੇ, ਦੱਸ ਕੀਤੀਆਂ ਕਿ ਨਹੀਂ, ਝੋਲੀ ਪਵਾ। ਤੇ ਝੋਲੀ ਪਵਾਉਣ ਤੋਂ ਬਾਅਦ, ਕਿਉਂਕਿ ਜੱਗ ਜ਼ਾਹਰ ਕੀਤੇ ਹੋਏ ਗੁਨਾਹ ਨੇ, ਤੇ ਇਹਦੀ ਫਿਰ ਸਜ਼ਾ ਇੱਕੋ ਹੀ ਬਣਦੀ ਆ, ਉਹ ਬਣਦੀ ਆ ਪੰਥ ਚੋਂ ਸੇਕਣਾ ਤੇ ਹਰ ਤਰ੍ਹਾਂ ਦੀ ਸਾਂਝ ਸਿੱਖ ਕੌਮ ਵੱਲੋਂ ਇਸ ਬੰਦੇ ਨਾਲ ਤੋੜਨੀ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਫਖਰੇ ਕੌਮ ਦਾ ਅਵਾਰਡ ਵਾਪਸ ਕਰੋ ਜਿਹੜਾ 2011 ਚ ਕੀ ਆ ਤੁਸੀਂ ਲਿਆ ਸੀ, ਕਿਉਂਕਿ ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਨੂੰ ਬਰਬਾਦ ਕਰਨ ਵਾਲਾ ਬੰਦਾ ਫਖਰੇ ਕੌਮ ਕਿੱਦਾਂ ਹੋ ਸਕਦਾ? ਤੇ ਦੂਜੀ ਗੱਲ, ਅਕਾਲ ਤਖਤ ਤੋਂ ਜਾਰੀ ਹੋਏ ਹੁਕਮਨਾਮੇ ਦੀ ਉਲੰਘਣਾ ਕਰਕੇ ਸਰਸਾ ਸਾਧ ਦੇ ਨਾਲ ਸੌਦਾ ਕਰਨ ਵਾਲਾ ਅਕਾਲੀ ਦਲ ਦਾ ਆਗੂ ਰਹਿਣ ਦੇ ਕਾਬਲ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਨੇ ਸਭ ਤੋਂ ਵੱਡਾ ਦਰਜਾ ਸੰਗਤ ਨੂੰ ਦਿੱਤਾ, ਤੇ ਅੱਜ ਸੰਗਤ ਤੁਸੀਂ ਹੋ ਸਾਰੇ, ਤੁਸੀਂ ਫੈਸਲਾ ਕਰਨਾ ਕਿ ਇਸ ਬੰਦੇ ਨੂੰ ਸਜ਼ਾ ਕੀ ਲਾਉਣੀ ਆ, ਕਿਉਂਕਿ ਇਹਨਾਂ ਦੇ ਲਾਏ ਹੋਏ ਜਥੇਦਾਰ ਤੋਂ ਇਹਨਾਂ ਨੂੰ ਕੋਈ ਸਜ਼ਾ ਮਿਲਣ ਦੀ ਕੋਈ ਆਸ ਨਹੀਂ ਹੈ। ਸਾਡੇ ਪਿੰਡਾਂ 'ਚ ਇੱਕ ਬੰਦੇ ਦੀ ਕੀਤੀ ਗਲਤੀ ਦਾ ਖਮਿਆਜਾ ਉਹਦੇ ਪੁੱਤ ਪੋਤਿਆਂ ਤੇ ਵੀ ਦਾਗ ਲੱਗ ਜਾਂਦਾ, ਭੁਗਤਦੇ ਆ। ਤੇ ਇਹਨਾਂ ਨੂੰ ਇੰਨੀ ਛੇਤੀ ਅਸੀਂ ਬਰੀ ਕਿਵੇਂ ਕਰ ਦਈਏ ਯਾਰ? ਤੇ ਮੈਂ ਸਿੰਘ ਸਾਹਿਬ ਨੂੰ ਵੀ ਕਹਿਣਾ ਵੀ ਜੇ ਤੁਸੀਂ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਰੱਖਣੀ ਆ ਤਾਂ ਅਕਾਲ ਤਖਤ ਦੀ ਫਸੀਲ ਤੋਂ ਖੜ੍ਹ ਕੇ ਤੇ ਉਹਨੂੰ ਥੱਲੇ ਖੜ੍ਹਾ ਕੇ ਸੁਖਬੀਰ ਸਿੰਘ ਬਾਦਲ ਨੂੰ ਆਹ ਗੱਲਾਂ ਪੁੱਛਿਓ, ਜਿਹੜੇ ਜਾਣਬੁੱਝ ਕੇ ਉਹਨੇ ਗੁਨਾਹ ਕੀਤੇ ਆ ਉਹਨਾਂ ਦਾ ਕਬੂਲਨਾਮਾ ਕਰਵਾਇਓ ਤੇ ਫੇਰ ਪੰਥ ਦੇ ਵਿੱਚੋਂ ਸੇਕਿਓ। ਪਹਿਲਾ ਗੁਨਾਹ ਤਾਂ ਸੁਖਬੀਰ ਬਾਦਲ ਨੂੰ ਇਹ ਪੁੱਛ ਲਓ ਵੀ ਤੂੰ ਆਪਦੀ ਕੋਠੀ 'ਚ ਸਾਰੇ ਸਿੰਘ ਸਾਹਿਬ ਨੂੰ ਬੁਲਾ ਕੇ ਤਲਬ ਕਰਕੇ ਉਹਨਾਂ ਨੂੰ ਹੁਕਮ ਲਾਇਆ ਕਿ ਨਹੀਂ ਲਾਇਆ ਸਰਸਾ ਸਾਧ ਨੂੰ ਮਾਫ ਕਰਨ ਦਾ। ਤੇ ਦੂਜਾ, ਪਛਾਹ ਕੇਸ ਦੇ ਵਿੱਚ ਕੇਸ ਵਾਪਸ ਲੈ ਕੇ ਤੇ ਜਿਹੜੇ ਜੱਜ ਨੇ ਉਹ ਕੇਸ ਨੂੰ ਖਾਰਜ ਕੀਤਾ, ਉਹਦੀ ਘਰ ਵਾਲੀ ਜਿਹੜੀ ਵਕੀਲ ਸੀ ਉਹਨੂੰ ਉੱਚ ਅਹੁਦਿਆਂ ਤੇ ਤੁਸੀਂ ਨਿਵਾਜਿਆ ਕਿ ਨਹੀਂ ਨਿਵਾਜਿਆ, ਇਹ ਗੱਲ ਕਬੂਲ ਕਰ ਸੁਖਬੀਰ ਸਿਆਂ।
ਅਕਾਲ ਤਖਤ ਦਾ ਹੁਕਮਨਾਮਾ ਨਾ ਮੰਨ ਕੇ ਤੂੰ ਸਰਸਾ ਸਾਧ ਦੇ ਨਾਲ ਗੰਢ ਤੁੱਪ ਕੀਤੀ ਕਿ ਨਾ ਕੀਤੀ ਵੋਟਾਂ ਵਾਸਤੇ 2009 ਚ, 2012 ਚ, 2017 ਚ ਤੇ 2022 ਚ ਵੀ? ਤੇ ਫਿਰ 2015 ਚ ਸਰੂਪ ਚੋਰੀ ਹੋਣ ਤੋਂ 2-2.5 ਮਹੀਨਿਆਂ ਤੱਕ ਚੁੱਪ ਕਿਉਂ ਧਾਰੀ ਰੱਖੀ? ਤੇ ਤੁਹਾਨੂੰ ਇੱਕ ਆਲਾ ਅਫਸਰ ਨੇ ਕਿਹਾ ਸੀ ਕਿ 2 ਦਿਨ ਆ ਕੇ ਪ੍ਰਕਾਸ਼ ਸਿੰਘ ਬਾਦਲ ਆਪ ਆ ਕੇ ਪਿੰਡ 'ਚ ਬੈਠ ਜਾਣ। ਬੁਰਜ ਜਵਾਹਰ ਸਿੰਘ ਆ ਕੇ ਕਹਿੰਦਾ 2 ਦਿਨਾਂ ਦੇ ਵਿੱਚ ਸਾਰੇ ਬੰਦੇ ਕਹਿੰਦਾ ਮੂਹਰੇ ਖੜ੍ਹੇ ਕਰ ਦਿੰਨਾ, ਪਰ ਉਸ ਬੰਦੇ ਨੂੰ ਸਿੱਟ ਚੋਂ ਹੀ ਹਟਾ ਦਿੱਤਾ ਗਿਆ ਸੀ। ਬਾਦਲਾਂ ਦੇ ਕਿੰਨੂ ਚੋਰੀ ਹੁੰਦੇ ਆ ਨਾ, ਤਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਆ ਕੇ 2 ਦਿਨ ਕੀ, ਉਹ ਚੋਰੀ ਆਪ ਲੁਹਾਉਂਦੇ ਆ ਮੁੱਖ ਮੰਤਰੀ ਹੁੰਦੇ ਹੋਏ। ਤੇ ਜਦੋਂ ਮੋਗੇ ਕਾਂਡ ਵਾਪਰਦਾ, ਇੱਕ ਕੁੜੀ ਦਾ ਮਰਡਰ ਹੁੰਦਾਗਾ ਬੱਸ ਦੇ ਵਿੱਚੋਂ ਮਾ ਕੇ ਡਿੱਗ ਕੇ, ਤੇ ਉਸ ਕੇਸ ਨੂੰ ਨਿਬੇੜਨ ਵਾਸਤੇ ਸਾਰਾ ਟੱਬਰ ਆ ਕੇ 2 ਦਿਨ ਸਮੇਤ ਹਰਸਿਮਰਤ ਕੌਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਆ ਕੇ ਮੋਗੇ ਬੈਠੇ ਕਿ ਨਾ ਬੈਠੇ? ਝੋਲੀ ਪਾਓ ਇਹ ਗੁਨਾਹ। ਸਾਡੇ ਸਰੂਪ ਚੋਰੀ ਹੋਣ ਦੇ ਵਿੱਚ ਸ਼ਾਮਲ ਜਿਹੜਾ ਗੁਨਾਹਗਾਰ ਸੀ, ਮਰਡਰ ਕਰ ਦਿੱਤਾ ਜਾਂਦਾ, ਉਸ ਦੇ ਘਰਦਿਆਂ ਨੂੰ ਤੁਸੀਂ ਪੁਲਿਸ ਦੇ ਵਿੱਚ ਅਹੁਦੇ ਦੇ ਕੇ ਨਿਵਾਜਿਆ ਕਿ ਨਹੀਂ ਨਿਵਾਜਿਆ? ਝੋਲੀ ਪਾਓ ਆਪਣੇ ਗੁਨਾਹ। ਫਿਰ ਜਾਪ ਕਰ ਰਹੀ ਸੰਗਤ ਦੇ ਉੱਤੇ ਗੋਲੀਆਂ ਵਰ੍ਹਾਈਆਂ ਤੇ ਪੁਲਿਸ ਨੂੰ ਅਣਪਛਾਤਾ ਡਿਕਲੇਅਰ ਕਰਵਾਇਆ ਕਿ ਨਹੀਂ ਕਰਵਾਇਆ? ਝੋਲੀ ਪਾਓ ਆਪਣਾ ਗੁਨਾਹ। ਫਿਰ ਸਰਸਾ ਸਾਧ ਨੂੰ ਕਲੀਨ ਚਿੱਟ ਦੇਣ ਵਾਲੀ ਸੀਬੀਆਈ ਦੇ ਪੱਖ ਦੇ ਵਿੱਚ ਭੁਗਤੇ ਕਿ ਨਾ ਭੁਗਤੇ, ਕਿ ਜਿਹੜੀ ਜਾਂਚ ਹੈ ਸੀਬੀਆਈ ਕੋਲੋਂ ਹੀ ਹੋਣੀ ਚਾਹੀਦੀ ਆ? ਝੋਲੀ ਪਾਓ ਗੁਨਾਹ। ਤੇ ਸਾਡੇ ਸਿੱਖ ਨੌਜਵਾਨਾਂ ਦੇ ਕਾਤਲ ਨੂੰ, ਸੁਮੇਧ ਸੈਣੀ ਨੂੰ ਤੁਸੀਂ ਉੱਚ ਅਹੁਦੇ ਦੇ ਕੇ, ਡੀਜੀਪੀ ਤੱਕ ਦੇ ਅਹੁਦੇ ਦੇ ਕੇ ਨਿਵਾਜਿਆ ਕਿ ਨਹੀਂ ਨਿਵਾਜਿਆ? ਤੇ ਇਜ਼ਹਾਰ ਆਲਮ ਵਰਗਿਆਂ ਦੇ ਪਰਿਵਾਰ ਨੂੰ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਚੋਂ, ਸਿੱਖਾਂ ਦੀ ਸਿਰਮੌਰ ਮਾ ਕੇ ਪਾਰਟੀ ਦੇ ਵਿੱਚੋਂ ਤੁਸੀਂ ਟਿਕਟ ਦੇ ਕੇ ਨਿਵਾਜਿਆ ਕਿ ਨਹੀਂ ਨਿਵਾਜਿਆ? ਝੋਲੀ ਪਾਓ ਗੁਨਾਹ। ਜੇ ਤੁਹਾਨੂੰ ਵੀ ਇਹ ਜਿਹੜੇ ਗੁਨਾਹ ਨੇ ਇਹ ਜਾਣੇ ਅਣਜਾਣੇ 'ਚ ਹੋਏ ਲੱਗਦੇ ਆ ਤਾਂ ਮਾਫ ਕਰ ਦਿਓ, ਤੇ ਜੇ ਤੁਹਾਨੂੰ ਜਾਣ ਬੁੱਝ ਕੇ ਕੀਤੇ ਹੋਏ ਇਹ ਪਰਮ ਗੁਨਾਹ ਲੱਗਦੇ ਆ ਤਾਂ ਫਿਰ ਸਜ਼ਾ ਵੀ ਲਿਖਿਓ। ਤੇ ਪੰਥ ਚੋਂ ਸੇਕਣ ਦੇ ਹਮਾਇਤੀ ਹੈਗੇ ਹੋ ਕਿ ਨਹੀਂ ਹੈਗੇ, ਇਹਨਾਂ ਨਾਲ ਸਾਂਝ ਤੋੜਨ ਦੇ ਹਮਾਇਤੀ ਹੈਗੇ ਹੋ ਕਿ ਨਹੀਂ ਹੈਗੇ, ਇਹ ਕਮੈਂਟ ਬਾਕਸ 'ਚ ਦੱਸਿਓ ਜਰੂਰ। ਤੇ ਜੇ ਸਹਿਮਤ ਹੈਗੇ ਹੋ ਤਾਂ ਇਸ ਪੋਸਟ ਨੂੰ ਸ਼ੇਅਰ ਜਰੂਰ ਕਰਿਓ ਤਾਂ ਕਿ ਜਥੇਦਾਰ ਰਘਵੀਰ ਸਿੰਘ ਲੋਕਾਂ ਦੀ ਰੌਂਸ ਜਾਣ ਜਾਣ, ਕਿਉਂਕਿ ਉਹਨਾਂ ਨੇ ਜਿਹੜੀਆਂ ਚਿੱਠੀਆਂ ਹੁਣ ਵਾਇਰਲ ਕੀਤੀਆਂ ਨਾ, ਲੋਕਾਂ ਦੇ ਵਿੱਚ ਸਪਰੈਡ ਕੀਤੀਆਂ ਗਈਆਂ, ਜਿਹੜਾ ਮਾਫੀਨਾਮਾ ਇਹਨਾਂ ਦਾ, ਉਹ ਤੁਹਾਡਾ ਟੈਂਪਰੇਚਰ ਚੈੱਕ ਕਰ ਰਿਹਾ ਵੀ ਲੋਕ ਕਿੰਨਾ ਕੁ ਬੋਲਦੇ ਆ। ਨਿਸ਼ਾਨ ਸਾਹਿਬ ਦੇ ਰੰਗ ਤਾਂ ਬਦਲੇ ਗਏ, ਪਰ ਬਾਦਲ ਬਦਲਣੇ ਜ਼ਰੂਰੀ ਨੇ। ਇਹ ਸਾਰਾ ਤੁਹਾਡੇ ਹੱਥ 'ਚ ਆ।